ਹੈਲੋ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ ਜੀ।
ਜੈ ਹਿੰਦ ਗੁਰੀ, ਜੈ ਹਿੰਦ।
ਸਰ, ਹੋ ਗਿਆ ਜੀ ਟ੍ਰਾਇਲ ਪਾਸ।
ਓ ਵੈਰੀ ਗੁੱਡ ਗੁਰੀ, ਸ਼ਾਬਾਸ਼ ਸ਼ਾਬਾਸ਼, ਵਧਾਈਆਂ ਹੋ ਗਈਆਂ।
ਸਰ ਹਾਂਜੀ ਹਾਂਜੀ ਜ਼ਰੂਰ ਸਰ, ਮੈਂ ਤੁਹਾਡੇ ਕੋਲ ਵੈਸੇ ਟ੍ਰੇਨਿੰਗ ਲੈਣ ਆਉਣਾ ਸੀਗਾ ਇੱਕ ਮਾਰਚ ਨੂੰ।
ਹੈ ਹੈ।
ਮੈਨੂੰ ਯਾਦ ਆ ਅੱਜ ਵੀ ਤੁਹਾਡੀ ਮਦਰ ਮੇਰੇ ਮੂਹਰੇ ਤੁਹਾਡੇ ਮੂਹਰੇ ਰੋਏ ਸੀਗੇ ਫੋਨ ਤੇ ਕਿ ਇਹਦੀ ਤਿਆਰੀ ਕਰਾ ਦਿਓ, ਕਿਉਂਕਿ ਮੈਂ ਹੈਵੀ weight ਸੀਗਾ।
ਹਾਂਜੀ ਹਾਂਜੀ।
ਮੇਰਾ ਇੱਕ ਸੌ ਦਸ ਕਿੱਲੋ ਦੇ ਨੇੜੇ ਤੇੜੇ ਵਜਨ ਸੀਗਾ।
ਹਾਂ ਗੁਰੀ, ਹਾਂ।
ਤੇ ਮੇਰਾ ਫਸਟ ਟ੍ਰਾਇਲ ਹੋਇਆ ਸੀ, ਉਹਦੇ 'ਚ ਮੈਂ ਮਿਸ ਹੋ ਗਿਆ ਸੀ ਰਨਿੰਗ ਦੇ ਵਿੱਚ।
ਅੱਛਾ।
ਤੇ ਫਿਰ ਤੁਸੀਂ ਕਿਹਾ ਸੀ, ਗੁ- ਗੁਰੀ ਦੇਖ ਲੈ ਜੇ ਟ੍ਰਾਇਲ ਮਿਸ ਕਰ ਸਕਦਾ ਵਾਂ ਤੂੰ ਜਾਂ ਨਾ ਜਾ, ਹਨਾ, ਕਿ ਆਪਣੇ ਕੋਲ ਚਾਂਸ ਵੱਧ ਜੂਗਾ।
ਹੂੰ ਹੂੰ। ਹਾਂ ਹਾਂ।
ਤੇ ਸਰ ਮੈਂ ਤੁਹਾਡੀਆਂ ਨਾ ਫਿਰ YouTube ਤੇ ਜੰਪਸ ਵਗੈਰਾ ਦੇਖੀਆਂ ਸੀਗੀਆਂ, ਹਾਈ ਜੰਪ, ਲੌਂਗ ਜੰਪ ਕਿਵੇਂ, ਟਿਪਸ ਦੇਖੀਆਂ ਸੀਗੀਆਂ।
ਹਾਂ ਹਾਂ।
ਤੇ ਮੈਂ ਮੈਨੂੰ ਤੁਹਾਡੀ ਇੱਕ ਸਪੀਚ ਬੜੀ ਘੈਂਟ ਲੱਗੀ। ਤੁਸੀਂ ਕਿਹਾ ਸੀ ਜਿਹੜੀ ਪ੍ਰਾਇੋਰਟੀ ਵਾਲੀ ਨੌਕਰੀ ਹੁੰਦੀ ਆ, ਉਹਦਾ ਵੱਟ ਤੇ ਪਈ ਹੁੰਦੀ ਆ, ਬਾ ਬੰਦੇ ਨੂੰ ਜ਼ੋਰ ਲਾਣਾ ਹੁੰਦਾ।
ਹਾਂ। ਬਸ।
ਚੌਥੇ ਗੇੜੇ ਤੇ ਸਰ ਮੇਰੀ ਤਾਂ ਬੱਸ ਹੋ ਗਈ ਸੀ, ਜਦੋਂ ਉਹਨਾਂ ਨੇ ਕਹਿਣਾ ਗੁਰਜੋਤ ਸਿੰਘ ਜੀ ਇੱਕ ਨੰਬਰ, ਦਸ ਸਕਿੰਟ ਰਹਿ ਗਏ। ਸਰ ਮੈਂ ਏਦਾਂ ਭੱਜਿਆ ਜਿਵੇਂ ਪੀਕੇ ਫਿਲਮ ਚ ਪੀਕੇ ਨਹੀਂ ਭੱਜਦਾ ਹੁੰਦਾ, ਕਸਮ ਨਾਲ ਸਰ। ਬਾਕੀ ਸਰ ਮੈਂ ਕੱਲ ਦੋ ਢਾਈ ਵਜੇ ਤੱਕ ਨਾ ਰਾਤ ਤੱਕ ਉਹ ਮੈਂ ਹਾਈ ਜੰਪ ਤੇ ਲੌਂਗ ਜੰਪ ਦੀਆਂ ਹੀ ਵੀਡੀਓ ਦੇਖਦਾ ਰਿਹਾ ਕਿ ਕਿਵੇਂ ਮਾਰਨੀ ਆ।
ਹਾਂ।
ਮੈਂ ਪਹਿਲਾਂ ਸਵੇਰੇ ਜਾਂਦੇ ਸਰ ਮੱਛੀ ਵਾਲੀ ਛਾ- ਦੂਜੀ ਛਾਲ ਮਾਰੀ ਲੱਤ ਚੱਕ ਕੇ, ਉਹ ਮੇਰੇ ਤੋਂ ਵੱਜੀ ਨਹੀਂ।
ਅੱਛਾ।
ਫਿਰ ਤੁਸੀਂ ਇੱਕ ਡੋਲਫਿਨ ਵਾਲੀ ਸਿਖਾਈ ਸੀਗੀ ਨਾ, ਤੇ ਹਲਕੀ ਜਿਹੀ ਜੰਪ ਲੈ ਕੇ ਅੱਗੇ ਨੂੰ ਵੇਟ ਪਾਣਾ, ਸਰ ਉਹ ਮਾਰੀ ਪਹਿ- ਪਹਿਲੇ ਜੀ ਕਲੀਅਰ।
ਹਾਂ ਹਾਂ ਹਾਂ। ਵਾਹ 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 ਵਾਹ, ਬਹੁਤ ਵਧੀਆ।
ਤੇ ਲੌਂਗ ਜੰਪ ਪਹਿਲੀ ਕਲੀਅਰ ਨਹੀਂ ਹੋਈ, ਮਤਲਬ ਪਿੱਛੇ ਨੂੰ ਫਾਉਲ ਹੋ ਗਿਆ।
ਹਾਂ ਹਾਂ।
ਤੇ ਸੈਕਿੰਡ ਤੇ ਪੱਟੀ ਤੇ ਪੱਟੀ ਤੋਂ ਬਾਹਰ ਪੈਰ ਆ ਗਿਆ ਸੀ, ਉਹ ਵੀ ਫਾਉਲ ਹੋ ਗਿਆ।
ਅੱਛਾ।
ਥਰਡ ਤੇ ਤਾਂ ਰੱਬ ਵੱਲੋਂ ਸਰ ਬਸ ਚਮਤਕਾਰ ਹੀ ਹੋ ਗਿਆ।
ਹਾਂ।
ਉਹ ਕਹਿੰਦੇ ਉੱਟਿਆ ਉੱਟਿਆ ਚੱਲ ਗੁਰਜੋਤ ਸਿਆਂ।
ਚੱਲ ਚੱਲ, ਬਹੁਤ ਵਧੀਆ ਯਾਰ।
ਕਿੱਥੇ ਸਰ ਮੈਂ ਦੇਖ ਲਓ ਤੁਹਾਡੇ ਕੋਲ ਟ੍ਰੇਨਿੰਗ ਲੈਣ ਆਣਾ ਸੀਗਾ ਹਲੇ, ਤੁਹਾਨੂੰ ਮੈਂ ਮਿੰਨਤਾਂ ਕਰਦਾ ਸੀ ਸਰ ਤਿਆਰੀ ਕਰਾ ਦਿਓ ਹਨਾ, ਕਿੱਥੇ ਤੁਹਾਡੀ ਵੀਡੀਓ ਦੇਖ ਕੇ ਹੀ ਇੰਨਾ ਹੋ ਗਿਆ।
ਕਿਤੇ ਵੀਡੀਓ। ਹਾਂ ਹਾਂ, ਕਿਤੇ ਵੀ। ਚਲੋ, ਬਹੁਤ ਵਧੀਆ, ਮੈਨੂੰ ਖੁਸ਼ੀ ਹੁੰਦੀ ਹੈ ਜਦੋਂ।
ਹਾਂਜੀ ਮੈਂ ਸਰ ਮਿਲ ਮਿਲ ਕੇ ਜਾਊਂਗਾ। ਮੇਰਾ ਚੌਦਾਂ ਦਾ ਮੈਡੀਕਲ ਆ, ਬਸ ਮੈਡੀਕਲ ਹੋਣ ਤੋਂ ਬਾਅਦ ਨਾ, ਇਹ ਕਹਿੰਦੇ ਸੀਗੇ ਮੁੰਡੇ ਬਹੁਤ ਇਕੱਠੇ ਹੋਏ ਆ, ਤੇ ਮੈਡੀਕਲ ਹੋਣ ਤੋਂ ਬਾਅਦ ਜਿਵੇਂ ਹੀ ਜੁਆਇਨਿੰਗ ਹੋ ਗਈ ਮੈਂ ਤੁਹਾਨੂੰ ਜ਼ਰੂਰ ਮਿਲ ਕੇ ਜਾਊਂਗਾ।
ਹਾਂ ਹਾਂ ਜੀ। ਹਾਂਜੀ ਹਾਂਜੀ।
ਇੱਕ ਤੁਹਾਡੇ ਨਾਲ ਮੇਰੀ ਡ੍ਰੀਮ ਆ ਕਿ ਤੁਹਾਡੇ ਨਾਲ ਇੱਕ ਫੋਟੋ ਕਰਾ ਕੇ ਜਾਵਾਂ,
ਹਾਏ ਹਾਏ।
ਤੇ ਥੱਲੇ ਇਹ ਲਿਖਣਾ ਵਾ ਆਨਲਾਈਨ ਬੱਚਾ, ਵੀ ਆਨਲਾਈਨ ਦੇਖਿਆ ਸੀ ਇਹਨੇ।
ਹਾਂ, ਸਹੀ ਹੈ। ਬਿਲਕੁਲ ਬਿਲਕੁਲ।
ਠੀਕ ਹੈ ਸਰ।
ਗੱਲ ਸਹੀ ਹੈ ਯਾਰ, ਗੱਲ ਸਹੀ ਹੈ।
ਹਾਂਜੀ ਹਾਂਜੀ ਠੀਕ ਹੈ ਸਰ। ਹਾਂਜੀ ਠੀਕ
ਠੀਕ ਹੈ ਠੀਕ ਹੈ ਗੁਰੀ, ਕੋਈ ਨਾ ਗੁਰੀ, ਜਿੰਨਾ ਵੀ ਆਣਾ ਹੋਇਆ ਨਾ ਮੈਨੂੰ ਦੱਸ ਦਿਓ। ਆ ਜਿਓ ਹੈ ਨਾ, ਸਵਾਗਤ ਕਰਦੇ ਆਪਾਂ ਤੁਹਾਡਾ।
ਠੀਕ ਹੈ ਸਰ। ਬਾਕੀ ਕਿਸੇ ਵੀ ਚੀਜ਼ ਦੀ ਮੈਨੂੰ ਲੋੜ ਹੋਊਗੀ ਮੈਂ ਤੁਹਾਨੂੰ ਪੁੱਛ ਲੂੰਗਾ ਕਾਲ ਕਰਕੇ।
ਹਾਂ ਹਾਂ, ਕੋਈ ਇਸ਼ੂ ਨਹੀਂ, ਮੈਂ ਪਾਨਾ ਤੈਨੂੰ ਮੈਡੀਕਲ ਦੀ ਵੀਡੀਓ, ਕੋਈ ਗੱਲ ਨਹੀਂ।
ਠੀਕ ਠੀਕ ਹੈ ਸਰ, ਠੀਕ ਹੈ ਠੀਕ ਹੈ ਸਰ, ਜੈ ਹਿੰਦ ਜੀ।
ਓਕੇ ਗੁਰੀ, ਹਾਂ। ਜੈ ਹਿੰਦ।